ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਤੇ ਸ਼ਹਾਦਤ ਸਾਡਾ ਮਾਣ ਮੱਤਾ ਇਤਿਹਾਸ ਹੈ। ਸ਼ਹਾਦਤ ਜਿਹੜੀ ਸਿਧਾਂਤਾਂ ਲਈ ਆ, ਸਾਂਝੀਵਾਲਤਾ ਲਈ ਆ, ਮਨੁੱਖੀ ਅਧਿਕਾਰਾਂ ਲਈ ਆ, ਅਦਰ ਦੇ ਅਦਰਨੈਸ ਨੂੰ ਮਾਣ ਦੇਣ ਦੇ ਲਈ ਆ। ਇਹ ਸਾਰਾ ਸਿੱਖ ਇਤਿਹਾਸ ਜਿਹੜਾ ਉਹ ਸਾਡੇ ਲਈ ਮਾਣ ਦਾ ਬਾਇਸ ਆ। ਮੈਂ ਇਸ ਗੱਲ ਨੂੰ ਇੱਕ ਹੋਰ ਪਾਸੇ ਲਿਜਾਣਾ ਚਾਹੁੰਦਾ ਥੋੜ੍ਹਾ ਜਿਹਾ। ਇਹ ਸਾਰਾ ਇਤਿਹਾਸ ਸਾਡਾ ਡਾਟਾ ਹੈ ਤੇ ਅੱਜ ਇਤਿਹਾਸ ਕੀ ਆ? ਜਿਹੜਾ ਲਿਖਿਆ ਗਿਆ, ਜਿਹਨੇ ਪੜ੍ਹਿਆ ਜਾਣਾ, ਜਿਹਨੇ ਤੁਹਾਡੀਆਂ ਜਨਰੇਸ਼ਨ ਤੋਂ ਅੱਗੇ ਵੀ ਟਰੈਵਲ ਕਰਨਾ। ਪਰ 1 ਜਨਵਰੀ ਨੂੰ ਗੂਗਲ ਨੇ ਆਪਣਾ ਇੱਕ ਨਵਾਂ ਪ੍ਰੋਗਰਾਮ ਲਾਂਚ ਕੀਤਾ AI ਦਾ, ਜੈਮਨਾਈ ਪ੍ਰੋ, ਜਿਹਦੇ ਵਿੱਚ ਅਸੀਂ 15 ਕਰੋੜ ਪੰਜਾਬੀ ਬੋਲਣ ਵਾਲਿਆਂ ਦੀ ਜਿਹੜੀ 9ਵੇਂ ਥਾਂ ਤੇ ਦੁਨੀਆ 'ਚ ਭਾਸ਼ਾ ਪੰਜਾਬੀ ਗਿਣੀ ਜਾਂਦੀ ਹੈ, ਉਹ ਉਹਦੇ 'ਚ ਸ਼ਾਮਲ ਨਹੀਂ ਹੈ। ਉਹਦੇ ਵਿੱਚ ਹਿੰਦੁਸਤਾਨ ਦੀਆਂ ਹਿੰਦੀ, ਬੰਗਲਾ ਸਮੇਤ, ਹਿੰਦੀ ਤੇ ਬੰਗਾਲੀ ਸਾਡੇ ਪੰਜਾਬੀ ਤੋਂ ਵੱਧ ਲੋਕ ਬੋਲਦੇ ਨੇ, ਪਰ ਬਾਕੀ ਦੀਆਂ 7 ਭਾਸ਼ਾਵਾਂ ਜਿਹੜੀਆਂ ਉਹ ਪੰਜਾਬੀ ਤੋਂ ਘੱਟ ਲੋਕ ਬੋਲਦੇ ਨੇ। ਉਹ 9 ਭਾਸ਼ਾਵਾਂ ਹਿੰਦੁਸਤਾਨ ਦੀਆਂ ਸ਼ਾਮਲ ਨੇ ਉਹਦੇ 'ਚ, ਪਰ ਪੰਜਾਬੀ ਸ਼ਾਮਲ ਨਹੀਂ ਹੈ। ਕਿਉਂ ਨਹੀਂ ਸ਼ਾਮਲ ਹੈ? ਕਿ ਅਸੀਂ ਜੋ ਹੁਣ ਅਸੀਂ ਆਪਣੀਆਂ ਗੱਲਾਂ ਕਰਦੇ ਹਾਂ, ਆਪਣਾ ਵਿਖਿਆਨ ਕਰਦੇ ਹਾਂ, ਇਹ ਕਿਤੇ ਹੋਰ ਵੀ ਹੋਣਾ ਚਾਹੀਦਾ ਜਿਹੜਾ ਅਸੀਂ ਨਹੀਂ ਕਰ ਰਹੇ। ਫਿਊਚਰ ਦੇ ਵਿੱਚ ਸਾਨੂੰ ਸਾਰਾ ਕੁਝ ਇਸ AI platform ਦੇ ਥਰੂ ਹੀ ਦੇਖਣਾ ਪੜ੍ਹਨਾ ਪੈਣਾ ਤੇ ਉਹਦੇ ਲਈ ਅਸੀਂ ਬਿਲਕੁਲ ਧਿਆਨ ਨਹੀਂ ਦੇ ਰਹੇ ਪੰਜਾਬੀ ਲੋਕ ਕਿ ਅਸੀਂ ਆਪਣਾ ਸਾਰਾ ਡਾਟਾ ਨੈੱਟ ਤੇ ਉਸ ਫੌਂਟ 'ਚ ਨਹੀਂ ਪਾਉਂਦੇ, ਉਸ ਫਾਰਮ 'ਚ ਨਹੀਂ ਪਾਉਂਦੇ ਜਿਹਦੇ ਵਿੱਚ ਉਹ ਜਿਹੜਾ ਉਹਦੀ ਐਨਾਲਿਸਿਸ ਹੋ ਜਾਵੇ, ਉਹਦੇ ਬਾਰੇ ਕੋਈ ਜਵਾਬ ਹੋਵੇ। ਕੰਪਿਊਟਰ ਤੋਂ ਤੁਸੀਂ ਕੋਈ ਜਵਾਬ ਮੰਗੋਗੇ ਕੱਲ੍ਹ ਨੂੰ ਕਿ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਕੀ, ਕਿਵੇਂ ਤੇ ਕਿਉਂ ਹੋਈ, ਨੌਵੇਂ ਗੁਰੂ ਦੀ ਸ਼ਹਾਦਤ ਦੇ ਕੀ ਕਾਰਨ ਨੇ, ਤਾਂ ਉਹ ਤੁਹਾਨੂੰ ਜੇ ਤੁਸੀਂ ਉਹਨੂੰ ਅੰਗਰੇਜ਼ੀ 'ਚ ਪੁੱਛੋਗੇ ਤਾਂ ਉਹ ਜਵਾਬ ਦੇ ਦੂ ਜਿਹੜਾ ਡਾਟਾ ਉਹਦੇ ਕੋਲੇ ਅੰਗਰੇਜ਼ੀ 'ਚ ਪਿਆ। ਪਰ ਤੁਸੀਂ ਉਹਨੂੰ ਪੰਜਾਬੀ 'ਚ ਸਵਾਲ ਕਰੋਗੇ, ਤੁਹਾਨੂੰ ਪੰਜਾਬੀ 'ਚ ਉਹਦਾ ਜਵਾਬ ਨਹੀਂ ਮਿਲੇਗਾ। ਉਹਦਾ ਫਿਰ ਤੁਸੀਂ ਪੁੱਛੋ ਵੀ ਕਿਉਂ ਨਹੀਂ ਪੰਜਾਬੀ 'ਚ ਮੈਨੂੰ ਜਵਾਬ ਮਿਲ ਰਿਹਾ, ਉਹ ਕਹੇਗੀ ਕਿ ਮੇਰੇ ਕੋਲੇ ਡਾਟਾ ਅਵੇਲੇਬਲ ਨਹੀਂ ਹੈ, ਮੇਰੇ ਕੋਲੇ ਕਲੀਨ ਡਾਟਾ ਅਵੇਲੇਬਲ ਨਹੀਂ ਜਿਹੜਾ ਸਹੀ ਤਰੀਕੇ ਨਾਲ ਅਪਲੋਡ ਕੀਤਾ ਹੋਵੇ। ਸੋ ਅਸੀਂ ਇਸ ਇੱਕ ਬਹੁਤ ਸੀਰੀਅਸ ਸੰਕਟ ਚੋਂ ਇਸ ਵੇਲੇ ਗੁਜ਼ਰ ਰਹੇ ਹਾਂ ਤੇ ਸਾਨੂੰ ਸਾਰਿਆਂ ਨੂੰ ਇਸ ਵੱਲ ਬਹੁਤ ਧਿਆਨ ਦੇਣਾ ਚਾਹੀਦਾ। ਸਾਡਾ ਹਿਸਟਰੀ ਦਾ ਸਾਰਾ, ਸਾਹਿਤ ਦਾ, ਕਲਾ ਦਾ, ਐਗਰੀਕਲਚਰ ਦਾ, ਸਾਡੀ ਲੈਂਡ ਦਾ ਸਾਰਾ ਡਾਟਾ ਜਿਹੜਾ ਉਹ ਨੈੱਟ ਤੇ ਹੋਣਾ ਚਾਹੀਦਾ ਤੇ ਕੱਲ੍ਹ ਨੂੰ ਕੋਈ ਬੱਚਾ ਸਾਡਾ ਕੋਈ ਸਵਾਲ ਪੰਜਾਬੀ 'ਚ ਕਰੂਗਾ ਜਾਂ ਅਸੀਂ ਕਰਦੇ ਹਾਂ ਤਾਂ ਉਹਦਾ ਸਾਨੂੰ ਸਹੀ ਜਵਾਬ ਮਿਲ ਸਕੇ। ਇਸ ਚਿੰਤਾ ਦੇ ਬਾਰੇ ਮੈਂ ਕੁਝ ਸਤਰਾਂ ਲਿਖੀਆਂ ਨੇ। ਮੈਂ ਅਕਸਰ AI, ਮੇਰੀ ਇਹ ਕਿਤਾਬ ਦੇ ਵਿੱਚ ਵੀ AI ਬਾਰੇ ਜ਼ਿਆਦਾ ਪੋਇਮਸ ਨੇ ਤੇ ਇਸ ਇਸ਼ੂ ਦੇ ਉੱਪਰ ਵੀ ਮੈਂ ਇੱਕ ਅਲਾਰਮ ਜਾਂ ਵਾਰਨਿੰਗ ਦੇ ਤੌਰ ਤੇ ਕਹਿੰਦਾ, ਜਦੋਂ ਸਾਨੂੰ ਕੋਈ ਕਹਿੰਦਾ ਪੰਜਾਬੀ ਭਾਸ਼ਾ ਮਰ ਰਹੀ ਹੈ ਤਾਂ ਅਸੀਂ ਮੋਸਟਲੀ ਲੋਕ ਕਹਿੰਦੇ ਵੀ ਐਂ ਕਿਵੇਂ ਮਰ ਜੂਗੀ, ਕਿ ਅਸੀਂ ਤਾਂ ਬੋਲਦੇ ਹਾਂ, ਜਿੰਨਾ ਚਿਰ ਬੋਲਦੇ ਹਾਂ ਕਿਵੇਂ ਮਰ ਜੂਗੀ। ਪਰ ਉਹਦਾ ਇੱਕ ਹੋਰ ਫੇਸ ਸਾਹਮਣੇ ਆ ਰਿਹਾ ਜਿਹਦੇ ਨਾਲ ਇਹ ਖਤਰਾ ਪੈਦਾ ਹੋ ਰਿਹਾ। ਕਵਿਤਾ ਦੀਆਂ ਕੁਝ ਲਾਈਨਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਸਾਡੀ ਜ਼ਿੱਦ ਐਂ ਕਿਵੇਂ ਮਰ ਜੂ ਭਾਸ਼ਾ, ਸਾਡੀ ਜ਼ਿੱਦ ਐਂ ਕਿਵੇਂ ਮਰ ਜੂ ਭਾਸ਼ਾ, ਜਦੋਂ ਤੱਕ ਬੋਲਦੇ ਹਾਂ ਅਸੀਂ। AI ਦੇ ਆਪਣੇ ਮਾਪਦੰਡ। ਜੈਮਨਾਈ ਪ੍ਰੋ ਵਿੱਚ ਦੁਨੀਆ ਦੀ ਨੌਵੀਂ ਭਾਸ਼ਾ ਸ਼ਾਮਲ ਨਹੀਂ ਹੋਈ ਕਿਤੇ ਵੀ, ਜਦ ਕਿ ਨੌ ਭਾਰਤੀ ਭਾਸ਼ਾਵਾਂ ਹਾਜ਼ਰ ਨੇ ਉੱਥੇ। ਅਜੇ ਵੀ ਐਂ ਕਿਵੇਂ ਦੀ ਲੋਰ ਨਾ ਟੁੱਟੀ ਤਾਂ ਗੂਗਲ ਨੇ ਬੋਲਾ ਹੋ ਜਾਣਾ ਪੰਜਾਬੀ ਸੁਣਨੋਂ। ਅਜੇ ਵੀ ਐਂ ਕਿਵੇਂ ਦੀ ਲੋਰ ਨਾ ਟੁੱਟੀ ਤਾਂ ਗੂਗਲ ਨੇ ਬੋਲਾ ਹੋ ਜਾਣਾ ਪੰਜਾਬੀ ਸੁਣਨੋਂ। ਸਾਡੇ ਪੁਰਾਣੇ ਅਖਾਣ, ਮੱਝ ਅੱਗੇ ਬੀਨ ਵਜਾਉਣੀ ਨੇ ਮਾਰ ਜਾਣੀ ਪਲਟੀ। ਮੱਝ AI ਤੇ ਸਿਆਣੀ ਤੇ ਅਸੀਂ ਬੀਨ ਸਮੇਤ ਹੋ ਜਾਣਾ ਇਰਰੈਲੇਵੈਂਟ, ਤੇ ਅਸੀਂ ਬੀਨ ਸਮੇਤ ਹੋ ਜਾਣਾ ਇਰਰੈਲੇਵੈਂਟ। Thank you.